ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੀਬੀ ਕਾ ਪੋਇ ਖਾਰ। ਕੂੜ ਕੂੜੈ ਨੇਹ ਲਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ ਸਭ ਜਗ ਚਲਨਹਾਰ। ਕੂੜ ਮਿੱਟਾ ਕੂੜ ਮਾਖਿਉ ਕੂੜ ਡੋਬੇ ਪੂਰ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਮਹਿਲਾ ਪਹਿਲਾ। ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਕੂੜ ਕੀ ਮਲ ਉਤਰੈ ਤਨ ਕਰੇ ਅੱਛਾ ਤੋਏ। ਸੱਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ। ਨਾਉ ਸੁਨ ਮਨ ਰਸੀਐ ਤਾਂ ਪਾਏ ਮੋਖ ਦੁਆਰ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਧਰਤ ਕਾਇਆ ਸਾਧ ਕੈ ਵਿੱਚ ਦੇਖ ਕਰਤਾ ਬੀਉ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੇ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ। ਸਤਿਗੁਰ ਨੋ ਪੁੱਛ ਕੈ ਬਹਿ ਰਹੇ ਕਰੇ ਨਿਵਾਸ। ਸੱਚ ਸਭਨਾ ਹੋਇ ਦਾਰੂ ਪਾਪ ਕੱਢੈ ਤੋਏ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਪੌੜੀ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ ਹੋਇ ਇਕ ਮਨ ਅਲਖ ਧਿਆਈਐ। ਫਲ ਤਿਵੇਂ ਹੋ ਪਾਈਐ ਜਿਵੇਂ ਹੀ ਕਾਰ ਕਮਾਈਐ। ਜੇ ਹੋਵੈ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ। ਸ਼ਲੋਕ ਮਹਿਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇਸ ਸੰਸਾਰ ਨੂੰ ਕੂੜ ਤਾਂ ਕਿਹਾ ਹੈ ਕਿਉਂਕਿ ਇਹਦੇ ਵਿੱਚ ਜੋ ਵੀ ਚੀਜ਼ ਹੈ, ਜੋ ਵੀ ਦ੍ਰਿਸ਼ਟਮਾਨ ਸੰਸਾਰ ਹੈ, ਇਹ ਸਭ ਬਿਨਸਨਹਾਰ ਹੈ। ਇਹ ਸਦੀਵੀ ਨਹੀਂ ਰਹਿ ਸਕਦਾ। ਜਿਸ ਰੂਪ ਵਿੱਚ ਅੱਜ ਸਾਨੂੰ ਦਿਸਦਾ ਹੈ, ਇਹ ਰੂਪ ਸਦਾ ਟਿਕਿਆ ਨਹੀਂ ਰਹਿੰਦਾ। ਅਸੀਂ ਆਪਣੀ ਜ਼ਿੰਦਗੀ ਦੇਖ ਲਈਏ, ਬਚਪਨ ਵਿੱਚ ਜੈਸੇ ਦਿਸਦੇ ਸਾਂ, ਐਸੇ ਜਵਾਨੀ 'ਚ ਜਾ ਕੇ ਤਬਦੀਲੀ ਆ ਗਈ, ਉਹੋ ਜਿਹੇ ਨਹੀਂ ਰਹੇ। ਜੈਸੇ ਜਵਾਨੀ ਦਿਸਦੇ ਸਾਂ, ਐਸੇ ਬੁਢਾਪੇ 'ਚ ਆ ਕੇ ਉਹੋ ਜਿਹੇ ਨਹੀਂ ਰਹੇ। ਮਤਲਬ ਇਹ ਤਬਦੀਲੀ ਹੈ। ਸੰਸਾਰ ਦੀ ਖੇਡ ਜਿਹੜੀ ਹੈ, ਇਹ ਇੱਕ ਖੇਡ ਹੀ ਹੈ ਕੇਵਲ। ਜਿਵੇਂ ਖੇਲ ਨੇ ਮੁੱਕਣਾ ਹੁੰਦਾ, ਸਵੇਰੇ ਸ਼ੁਰੂ ਕਰੋ ਖੇਡਣਾ, ਸ਼ਾਮ ਨੂੰ ਖੇਲ ਬੰਦ ਹੀ ਕਰਨਾ ਪੈਂਦਾ। ਤੋ ਇਹ ਸੰਸਾਰ ਇੱਕ ਖੇਡ ਹੈ। ਇਹ ਜੋ ਦ੍ਰਿਸ਼ਟਮਾਨ ਹੈ, ਇਹ ਸਭ ਬਿਨਸਨਹਾਰ ਹੈ, ਟਿਕਣ ਵਾਲਾ ਨਹੀਂ, ਛਲ ਹੈ। ਇਸ ਲਈ ਇਸ ਨੂੰ ਸਦੀਵੀ ਸਮਝ ਲੈਣਾ ਇਹ ਇਨਸਾਨ ਨਾਲ ਛਲ ਹੋ ਜਾਂਦਾ ਹੈ। ਸਦੀਵੀ ਸਮਝ ਕੇ ਇਹਦੇ ਨਾਲ ਬੰਦਾ ਮੋਹ ਪਾ ਲੈਂਦਾ, ਫਿਰ ਇਹ ਬੰਦੇ ਲਈ ਛਲ ਰੂਪ ਬਣ ਜਾਂਦਾ। ਜੇ ਇਸ ਨੂੰ ਚਲਾਇਮਾਨ ਸਮਝ ਕੇ ਵਰਤਨ ਵਿਹਾਰ ਕਰੀਏ ਸੰਸਾਰ ਵਿੱਚ ਹਰ ਵਸਤੂ ਦਾ, ਲੇਕਿਨ ਉਹਦੇ 'ਚ ਮੋਹ ਨਾ ਪਾਈਏ, ਫਿਰ ਸਮਝੋ ਅਸੀਂ ਇਸ ਕੂੜ ਨਾਲ ਨਹੀਂ ਜੁੜੇ, ਸੱਚ ਨਾਲ ਜੁੜ ਰਹੀਏ, ਪ੍ਰਭੂ ਨਾਲ ਜੁੜ ਰਹੀਏ।
ਤੇ ਇੱਥੇ ਗੁਰੂ ਨਾਨਕ ਪਾਤਸ਼ਾਹ ਕਹਿਣ ਕਿ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇਹ ਦੇਖਣ 'ਚ ਰਾਜੇ ਮਹਾਰਾਜੇ ਅਤੇ ਰਾਜਿਆਂ ਦੀ ਪਰਜਾ ਦੇਖਣ 'ਚ ਲੱਗਦੀ ਹੈ, ਪਰ ਸਭ ਕੂੜ ਹੈ। ਜੈਸੀ ਪਰਜਾ ਵੈਸਾ ਰਾਜਾ। ਜਿਸ ਤਰ੍ਹਾਂ ਪਰਜਾ ਨੂੰ ਕਈ ਕਿਸਮ ਦੇ ਦੁੱਖ ਕਲੇਸ਼ ਨੇ, ਰਾਜੇ ਨੂੰ ਵੀ ਕਈ ਕਿਸਮ ਦੇ ਦੁੱਖ ਕਲੇਸ਼ ਪਏ ਰਹਿੰਦੇ ਨੇ। ਸਹੀ ਮਾਇਨੇ ਵਿੱਚ ਪਰਜਾ ਰਾਜੇ ਨੂੰ ਦੇਖ ਕੇ ਖੁਸ਼ ਹੁੰਦੀ ਹੈ ਕਿ ਮੌਜਾਂ ਕਰਦਾ ਹੈ, ਰਾਜਾ ਜੀ, ਮਾਲਕ ਹੈ ਜੀ। ਪਰ ਕਿੱਥੇ ਮਾਲਕ ਹੈ? ਉਹ ਵੀ ਮਾਲਕ ਦਾ ਸੇਵਕ ਹੀ ਹੈ। ਉਹ ਵੀ ਕੂੜ ਹੀ ਕੂੜੀ ਖੇਡ ਹੀ ਹੈ ਸਾਰੀ, ਉਹ ਵੀ ਛੱਲ ਹੀ ਹੈ ਕੇਵਲ। ਅੱਗੇ ਪਰਜਾ ਵੀ ਛੱਲ ਹੀ ਹੈ, ਉਹ ਸੋਚਦਾ ਵੀ ਪਰਜਾ ਮੇਰੀ ਹੈ, ਪਰ ਕਿੱਥੇ ਮੇਰੀ? ਉਹ ਉਹਦੀ ਨਹੀਂ ਹੈ, ਉਹ ਪਰਜਾ ਉਸੇ ਮਾਲਕ ਦੀ ਹੈ ਜਿਸ ਨੇ ਪੈਦਾ ਕੀਤੀ ਹੈ। ਉਹਦੇ ਉਹਨੂੰ ਵੀ ਛੱਲ ਹੀ ਦਿਸਦਾ ਹੈ। ਸਾਰਾ ਸੰਸਾਰ ਹੀ ਇਹ ਛਲ ਰੂਪ ਕੂੜ ਹੈ। ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ। ਤੇ ਇਹ ਬੜੇ ਬੜੇ ਸੋਹਣੇ ਲੱਗੇ ਹੋਏ ਸ਼ਾਮਿਆਨੇ ਤੇ ਬੜੀਆਂ ਮਹਿਲ ਮਾੜੀਆਂ, ਇਹ ਵੀ ਸਭ ਕੂੜ, ਤੇ ਇਹਨਾਂ ਵਿੱਚ ਬਸਣ ਵਾਲਾ ਵੀ ਸਭ ਕੂੜ ਹੀ ਨੇ। ਸਦੀਵੀ ਇਹਨਾਂ 'ਚ ਕੋਈ ਨਹੀਂ ਰਿਹਾ। ਕਈ ਇਹਨਾਂ ਮਹਿਲ ਮਾੜੀਆਂ ਵਿੱਚ ਬੈਸ ਕੇ ਰਿਹਾਇਸ਼ਾਂ ਕਰਕੇ ਚਲੇ ਗਏ, ਫਿਰ ਕਿਸੇ ਹੋਰ ਨੇ ਮੱਲ ਲਈਆਂ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਸੋਇਨਾ ਸੋਨਾ ਤੇ ਰੂਪਾ ਚਾਂਦੀ। ਇਹ ਸੋਨੇ ਚਾਂਦੀ ਦੇ ਗਹਿਣੇ ਪਹਿਨਣ ਵਾਲੇ, ਇਹ ਸੋਨੇ ਚਾਂਦੀ ਵੀ ਝੂਠੇ ਹੀ ਨੇ, ਇਹ ਵੀ ਛਲ ਹੀ ਨੇ। ਇਹਨਾਂ ਨੂੰ ਪਹਿਨਣ ਵਾਲੇ ਵੀ ਛਲ ਰੂਪੀ ਨੇ। ਇਹਨਾਂ ਨੂੰ ਦੇਖ ਦੇਖ ਕੇ ਦੂਜੇ ਨੂੰ ਮਨਮੋਹਿਆ ਜਾਂਦਾ ਹੈ, ਇਸੇ ਵਾਸਤੇ ਕਿਉਂਕਿ ਇਹ ਛਲ ਹੈ, ਮਾਇਆ ਹੈ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਇਹ ਸੋਹਣੇ ਸੋਹਣੇ ਅਪਾਰ ਰੂਪ ਤੇ ਕੂੜ, ਇਹ ਸਰੀਰ ਵੀ ਕੂੜ, ਕਾਇਆ ਸਰੀਰ ਕੂੜ, ਕੂੜ ਕੱਪੜ, ਤੇ ਇਹਨੂੰ ਪਹਿਨੇ ਹੋਏ ਕੱਪੜੇ ਤੇ ਸੋਨੇ ਚਾਂਦੀ, ਇਹ ਵੀ ਸਭ ਝੂਠ ਹੀ ਖੇਡ ਹੀ ਹੈ। ਕੂੜ ਮੀਆਂ ਕੂੜ ਬੀਬੀ ਖਪ ਹੋਏ ਖਾਰ। ਕੋਈ ਕਿਸੇ ਨੂੰ ਆਪਣਾ ਮੀਆਂ ਸਮਝ ਰਹੀ ਹੈ, ਕੋਈ ਕਿਸੇ ਨੂੰ ਆਪਣੀ ਬੀਵੀ ਸਮਝ ਰਿਹਾ ਹੈ। ਪਰ ਇਹ ਚਾਰ ਦਿਨ ਦਾ ਨਾਟਕ ਹੈ ਮਾਨੋ। ਇਹ ਇੱਕ ਇੱਕ ਨਾਟਕਕਾਰ ਨਾਟਕ ਬਣਾਉਂਦੇ ਨੇ ਨਾ, ਤੇ ਉਹ ਜਿਹੜਾ ਬਣਾਉਣ ਵਾਲਾ ਡਾਇਰੈਕਟਰ ਹੈ ਉਸਦਾ, ਉਹ ਬਹੁਤ ਸਾਰੇ ਐਕਟਰ ਚੁਣ ਲੈਂਦਾ ਹੈ ਬਈ ਇਹਦੇ ਵਿੱਚ ਵਿਲਨ ਕਿਹੜਾ ਚੰਗਾ ਲੱਗੇਗਾ, ਹੀਰੋਇਨ ਕਿਹੜੀ ਚੰਗੀ ਲੱਗੇਗੀ, ਹੀਰੋ ਕਿਹੜਾ ਚੰਗਾ ਲੱਗੇਗਾ, ਇਹਨਾਂ ਦੇ ਮਾਤਾ ਪਿਤਾ ਅਗਰ ਜ਼ਰੂਰਤ ਵਿੱਚ ਬਣਾਉਣ ਦੇ ਤੇ ਉਹ ਕਿਹੜੇ ਬਜ਼ੁਰਗ ਇਹਨਾਂ ਦੇ ਮਾਤਾ ਪਿਤਾ ਜਚਣਗੇ, ਉਹਨਾਂ ਕੋਲੋਂ ਰੋਲ ਕਰਾਉਂਦਾ। ਉਹ ਨਾ ਉੱਥੇ ਕੋਈ ਕਿਸੇ ਦੀ ਮਾਤਾ ਹੁੰਦੀ, ਨਾ ਕਿਸੇ ਦਾ ਕੋਈ ਪਿਤਾ ਹੁੰਦਾ, ਨਾ ਕੋਈ ਕਿਸੇ ਦੀ ਪਤਨੀ, ਨਾ ਕੋਈ ਮਹਿਬੂਬ, ਨਾ ਮਿੱਤਰ, ਕੁਛ ਨਹੀਂ ਹੁੰਦਾ। ਉਹ ਆਰਜ਼ੀ ਤੌਰ ਤੇ ਵੱਖ-ਵੱਖ ਰਿਸ਼ਤਿਆਂ ਦੇ ਰੋਲ ਅਦਾ ਕਰ ਰਹੇ ਹੁੰਦੇ ਨੇ। ਬਸ ਇਹੋ ਹੀ ਖੇਡ ਹੈ ਸੰਸਾਰ ਦੀ ਵੀ, ਇਹ ਇਹ ਵੀ ਛਲ ਐਸਾ ਹੈ ਕਿ ਕੂੜ ਕੂੜੇ ਹੀ ਕੋਈ ਕਿਸੇ ਦੀ ਬੀਵੀ ਬਣੀ ਤੇ ਕੋਈ ਕਿਸੇ ਦਾ ਮੀਆਂ ਬਣੇ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਐਵੇਂ ਇੱਕ ਦੂਜੇ ਪਿੱਛੇ ਖੱਪ ਖੱਪ ਕੇ ਆਪਣੀ ਜ਼ਿੰਦਗੀ ਖੁਆਰ ਕਰ ਰਹੇ ਨੇ। ਜਿਹਦੇ ਪਿੱਛੇ ਖੱਪਣਾ ਚਾਹੀਦਾ ਹੈ, ਜਿਹਦੇ ਪਿੱਛੇ ਤਰਸਣਾ ਚਾਹੀਦਾ, ਜਿਹਦੀ ਭੁੱਖ ਲੱਗਣੀ ਚਾਹੀਦੀ ਹੈ ਪਰਮਾਤਮਾ, ਉਹ ਨਹੀਂ, ਸੱਚ ਦੀ ਨਹੀਂ, ਝੂਠ ਨਾਲ ਹੀ ਜੁੜੇ ਹੋਏ ਆ। ਕੂੜ ਕੂੜੈ ਨੇਹ ਲੱਗਾ ਵਿਸਰਿਆ ਕਰਤਾਰ। ਇਸ ਕੂੜ ਨਾਲ ਹੀ ਪਿਆਰ ਪਿਆਰ ਪੈਂਦਾ ਹੈ। ਕੁਰਬਾਨ ਕੀਤਾ ਤਿਸੈ ਭੇਟੋ ਜਿਨ ਮੋਹ ਮੀਠਾ ਲਾਇਆ। ਇਹ ਐਸਾ ਮਿੱਠਾ ਲਾਇਆ ਕੂੜ ਪ੍ਰਮਾਤਮਾ ਨੇ ਕਿ ਕੂੜ ਸੱਚ ਲੱਗਦਾ ਹੈ। ਤੋ ਇਹਦੇ ਨਾਲ ਨੇਹ ਪਿਆਰ ਪੈ ਜਾਂਦਾ। ਕੂੜ ਕੂੜੈ ਨੇਹ ਲੱਗਾ, ਨੇਹੋ ਨਹੀਂ ਹੈ, ਨੇਹ ਨੇਹ ਲੱਗਾ ਵਿਸਰਿਆ ਕਰਤਾਰ। ਜਿਵੇਂ ਕਰਤਾਰ ਦੇ ਰਰ ਦੀ ਔਂਕੜ ਨਹੀਂ ਪੜ੍ਹੀ ਜਾਣੀ, ਇੱਥੇ ਨੇਹ ਦੀ ਵੀ ਨਹੀਂ ਪੜ੍ਹੀ ਜਾਣੀ।
ਤੇ ਪਰਮਾਤਮਾ ਭੁੱਲ ਗਿਆ, ਝੂਠ ਨਾਲ ਮੋਹ ਪੈ ਗਿਆ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ ਹੈ ਤੇ ਸਭ ਚਲਾਇਮਾਨ ਹੈ। ਜੇ ਹੈ ਹੀ ਕੂੜਾ, ਫਿਰ ਇਹਦੇ ਨਾਲ ਗੂੜ੍ਹੀ ਦੋਸਤੀ ਕਿਉਂ ਪਾਣੀ? ਇਹੋ ਜਿਹੀ ਦੋਸਤੀ ਕਿਉਂ ਪਾਣੀ ਕਿ ਉਹ ਵਿਛੋੜਾ ਪੈਣ ਤੇ ਬੰਦਾ ਪਿੱਟ ਪਿੱਟ ਕੇ ਆਪਣਾ ਬੁਰਾ ਹਾਲ ਕਰੇ, ਹਾਲੋਂ ਬੇਹਾਲ ਹੋ ਜਾਏ। ਇਹੋ ਜਿਹੀ ਮਿੱਤਰਤਾ, ਇਹੋ ਜਿਹੀ ਰਿਸ਼ਤੇਦਾਰੀ ਕਿਉਂ ਨਿਭਾਣੀ ਕਿਸੇ ਨਾਲ? ਕਿਉਂਕਿ ਹੈ ਹੀ ਕੂੜ ਹੈ। ਜਦੋਂ ਵੀ ਕਿਸੇ ਨਾਲ ਅਸੀਂ ਪਿਆਰ ਮੁਹੱਬਤ ਪਾਉਂਦੇ ਹਾਂ ਤੇ ਇਹ ਸਮਝ ਕੇ ਪਾਈਏ ਕਿ ਥੋੜ੍ਹੇ ਦਿਨਾਂ ਦਾ ਹੈ। ਅਸੀਂ ਕਿਤੇ ਮੁਸਾਫਰ ਬਣ ਕੇ ਜਾਂਦੇ ਹਾਂ, ਲੋਕ ਦਰਬਾਰ ਸਾਹਿਬ ਜਾਂਦੇ ਨੇ, ਅੱਗੇ ਪਿੱਛੇ ਜਾ ਕੇ ਸਰਾਂ 'ਚ ਕਮਰੇ ਲੈਂਦੇ ਨੇ, ਕਿਰਾਏ ਤੇ ਲੈਂਦੇ ਨੇ ਹੋਟਲਾਂ ਵਿੱਚ, ਉੱਥੇ ਆਂਢੀ ਗੁਆਂਢੀਆਂ ਨਾਲ ਗੱਲਬਾਤ ਹੋ ਜਾਂਦੀ ਹੈ। ਲੇਕਿਨ ਉਹ ਆਰਜ਼ੀ ਪਤਾ ਹੁੰਦਾ ਕਿ ਅਸਾਂ ਕੱਲ੍ਹ ਇਸਨੇ ਕਿਤੇ ਤੁਰ ਜਾਣਾ, ਮੈਂ ਕਿਤੇ ਤੁਰ ਜਾਣਾ, ਬਸ ਇਹੋ ਹੀ ਇਸ ਸੰਸਾਰ ਦੀ ਖੇੜੀ ਬੰਦਾ ਸਮਝੇ। ਇਸ ਲਈ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ, ਸਭ ਚਲਾਇਮਾਨ, ਅੱਜ ਹਨ ਕੱਲ੍ਹ ਨਹੀਂ। ਕੂੜ ਮਿੱਠਾ ਕੂੜ ਮਾਖਿਉ ਕੂੜ ਡੋਬੇ ਪੂਰ। ਇਹ ਜਿਹੜਾ ਕੂੜ ਨਾਲ ਜੁੜੀ ਹੋਈ ਦੁਨੀਆ, ਪੂਰਾਂ ਦੇ ਪੂਰ ਡੁੱਬਦੇ ਜਾ ਰਹੇ ਨੇ, ਮੋਹ ਮਾਇਆ ਵਿੱਚ ਜਨਮ ਮਰਨ ਦੀ ਗੇੜੀ ਪਈ ਜਾ ਰਹੇ ਨੇ। ਪਰ ਹੈ ਮਿੱਠਾ ਹੈ, ਮਿੱਠਾ ਲੱਗਦਾ। ਜਿਤਨੀ ਦੇਰੀ ਅੱਖਾਂ ਖੁੱਲ੍ਹੀਆਂ ਨੇ, ਇਹ ਦਿਸਦਾ ਸੰਸਾਰ ਹੀ ਮਿੱਠਾ ਲੱਗਦਾ, ਅਣਦਿਸਦੇ ਨਾਲ ਪਿਆਰ ਨਹੀਂ ਪੈਂਦਾ। ਕੂੜ ਮਿੱਠਾ ਕੂੜ ਮਾਖਿਉ, ਮਾਖਿਉ ਵਰਗਾ, ਸ਼ਹਿਦ ਵਰਗਾ ਮਿੱਠਾ ਲੱਗਦਾ। ਤੇ ਵੈਸੇ ਇਸ ਕੂੜ ਨੇ ਸਾਰੇ ਸੰਸਾਰ ਨੂੰ ਡੋਬ ਕੇ ਰੱਖ ਦਿੱਤਾ, ਜੀਵਨ ਸਫਲ ਨਹੀਂ ਹੋਇਆ। ਨਾਨਕ ਵਖਾਣੈ ਬੇਨਤੀ ਤੁਧ ਬਾਝ ਕੂੜੋ ਕੂੜ। ਇਹ ਨਾਨਕ ਬੇਨਤੀ ਕਰਕੇ ਦੱਸਦਾ ਹੈ ਬਾਈ ਕਿ ਪ੍ਰਭੂ, ਤੇਥੋਂ ਬਿਨਾਂ ਤੇ ਸਭ ਕੂੜ ਹੀ ਕੂੜ ਹੈ, ਸੱਚ ਤੂੰ ਹੀ ਹੈ ਨਿਰੋਲ, ਇੱਕ ਪਰਮਾਤਮਾ ਹੀ ਹੈ ਜੋ ਸਦਾ ਵਾਸਤੇ ਸੱਚ ਹੈ, ਬਾਕੀ ਸਭ ਕੂੜ ਹੈ ਕਿ ਉਹ ਬਿਨਸਨਹਾਰ ਹੈ। ਪ੍ਰਭੂ ਸਦਾ ਸੱਚ ਹੈ, ਉਹ ਟਿਕਿਆ ਰਹਿਣ ਵਾਲਾ ਹੈ। ਪਰ ਉਸ ਨੂੰ ਕਿਵੇਂ ਜਾਣਿਆ ਜਾਏ? ਅਗਲੇ ਸ਼ਲੋਕ ਕਹਿੰਦੇ ਨੇ, ਮਹਿਲਾ ਪਹਿਲਾ, ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਹਿਰਦੇ ਸੱਚਾ ਨਹੀਂ, ਹਿਰਦੈ। ਹਿਰਦੈ ਸੱਚਾ ਕਹਿਣ ਦਾ ਮਤਲਬ ਇਹ ਬਣਦਾ ਹੈ ਕਿ ਜਿਸ ਦੇ ਹਿਰਦੇ ਵਿੱਚ ਸੱਚਾ ਪਰਮਾਤਮਾ ਵਸਦਾ ਹੈ। ਸੱਚ ਤਾਂ ਪਰ ਜਾਣੀਐ ਜਾਂ ਹਿਰਦੇ ਸੱਚਾ, ਜੇ ਹਿਰਦੇ ਪੜ੍ਹਨ ਦਾ ਮਤਲਬ ਹੋ ਜਾਏਗਾ ਜੇ ਮੇਰਾ ਹਿਰਦਾ ਸੱਚਾ ਹੋਵੇ ਤਾਂ। ਨਹੀਂ, ਇੱਥੇ ਅਰਥ ਇਹ ਹੈ ਕਿ ਉਸ ਪਰਮਾਤਮਾ ਦੀ ਜਾਣ ਪਛਾਣ ਤਾਂ ਪੈਂਦੀ ਹੈ ਜੇ ਉਹ ਹਿਰਦੇ ਵਿੱਚ ਆ ਕੇ ਪ੍ਰਗਟ ਹੋ ਜਾਏ। ਕੂੜ ਕੀ ਮਲ ਉਤਰੈ ਤਨ ਕਰੇ ਅੱਛਾ ਤੋਏ। ਫਿਰ ਜਦੋਂ ਉਹ ਅਨੁਭਵ ਹੋ ਜਾਏ ਹਿਰਦੇ ਵਿੱਚ, ਫਿਰ ਇਹ ਕੂੜ ਦੀ ਮੈਲ ਉਤਰਦੀ ਹੈ। ਫਿਰ ਇਹ ਦਿਸਦਾ ਕਿ ਸੰਸਾਰ ਝੂਠ ਹੈ, ਛਲ ਹੈ, ਨਾਟਕ ਹੈ। ਫਿਰ ਇਹਦੇ ਨਾਲ ਬੰਦਾ ਮੋਹ ਨਹੀਂ ਪਾਉਂਦਾ। ਕੂੜ ਕੀ ਮਲ ਉਤਰੈ, ਇਹ ਮੈਲ ਉਤਰ ਜਾਂਦੀ ਹੈ ਅੰਦਰੋਂ। ਤਨ ਕਰੇ ਅੱਛਾ ਤੋਏ, ਫਿਰ ਤਨ ਵੀ ਇਸ ਨੂੰ ਬੰਦਾ ਸਵੱਛ ਕਰ ਲੈਂਦਾ, ਕਿਉਂਕਿ ਸੱਚ ਨਾਲ ਜੁੜ ਕੇ ਕੂੜੇ ਲਾਲਚ ਛੱਡ ਦਿੰਦਾ, ਕੂੜ ਨਾਲ ਪਰਚ ਕੇ ਮੋਹ ਵਿਕਾਰ ਛੱਡ ਦਿੰਦਾ। ਸੱਚ ਤਾਂ ਪਰ ਜਾਣੀਐ ਜਾਂ ਸੱਚ ਧਰੇ ਪਿਆਰ। ਇਸ ਸੱਚ ਨੂੰ ਤਾਂ ਪਛਾਣਿਆ ਜਾ ਸਕਦਾ ਜਿਹੜਾ ਸੱਚਾ ਪਰਮਾਤਮਾ ਹੈ। ਇਹ ਸੱਚ ਧਰੇ ਪਿਆਰ, ਉਹਦੇ ਨਾਲ ਪਿਆਰ ਕਰੇ, ਪ੍ਰਭੂ ਨਾਲ ਪਿਆਰ ਪੈ ਜਾਏ, ਪ੍ਰੀਤ ਪੈ ਜਾਏ। ਅਸੀਂ ਜਿਤਨੇ ਪਾਠ ਕਰਦੇ ਹਾਂ, ਕੀਰਤਨ ਕਰਦੇ ਹਾਂ, ਸੰਗਤ ਕਰਦੇ ਹਾਂ, ਸੇਵਾ ਕਰਦੇ ਹਾਂ, ਸਭ ਦਾ ਮਨੋਰਥ ਇਹੀ ਹੁੰਦਾ ਹੈ ਕਿ ਕਿਸੇ ਤਰੀਕੇ ਨਾਲ ਪ੍ਰਭੂ ਦਾ ਪਿਆਰ ਪੈਦਾ ਹੋ ਜਾਏ, ਪ੍ਰਭੂ ਨਾਲ ਸਾਡੀ ਸਾਂਝ ਪੈ ਜਾਏ, ਉਸ ਦਾ ਜਿਹੜਾ ਰਿਸ਼ਤਾ ਹੈ ਸਾਡਾ ਸਾਨੂੰ ਸਮਝ ਆ ਜਾਏ।
ਨਾਉ ਸੁਨ ਮਨ ਰਹਿਸੀਐ ਤਾਂ ਪਾਏ ਮੋਖ ਦੁਆਰ। ਕਿ ਪ੍ਰਭੂ ਦਾ ਨਾਮ ਸੁਣ ਕੇ ਮਨ ਖਿੜਾਓ ਵਿੱਚ ਆਵੇ, ਮਨ ਖੇੜੇ ਚ ਆਵੇ, ਰਹਿਸ ਚ ਆਏ, ਖੁਸ਼ੀ ਚ ਆ ਜਾਏ, ਉਮਾਹ ਵਿੱਚ ਆ ਜਾਏ, ਫਿਰ ਜਾ ਕੇ ਤਾਂ ਪਾਏ ਮੋਖ ਦੁਆਰ। ਫਿਰ ਇਸ ਕੂੜ ਤੋਂ ਮੁਕਤੀ ਮਿਲਣੀ ਹੈ, ਕੂੜ ਤੋਂ ਖਲਾਸੀ ਹੋਣੀ ਹੈ, ਕੂੜ ਨਾਲ ਅਸੀਂ ਮੋਹ ਨਹੀਂ ਪਾਵਾਂਗੇ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਉਸ ਸੱਚ ਦੀ ਪਛਾਣ ਤਾਂ ਆਏਗੀ ਜੋ ਸਦਾ ਕਾਇਮ ਦਾਇਮ ਹੈ, ਜੇ ਜੀਵਨ ਦੀ ਜੁਗਤੀ ਸਮਝ ਆ ਜਾਏ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ। ਜੀਣ ਦੀ ਸਹੀ ਜੁਗਤੀ ਜਿਹੜੀ ਹੈ ਗੁਰਮਤਿ ਅਨੁਸਾਰ, ਉਹਦੀ ਸਮਝ ਆਏ, ਰਹਿਤ ਬਹਿਤ ਅਨੁਸਾਰ ਜੀਵਨ ਜੀਉਣ ਦੀ ਜਾਚ ਆ ਜਾਏ। ਧਰਤ ਕਾਇਆ ਸਾਧ ਕੈ ਵਿੱਚ ਦੇਹ ਕਰਤਾ ਬੀਉ। ਤੇ ਸਰੀਰ ਰੂਪੀ ਧਰਤੀ ਨੂੰ ਸਾਧੇ, ਭਾਵ ਔਗਣਾਂ ਵਿਕਾਰਾਂ ਤੋਂ ਬਚਾ ਕੇ, ਇਸ ਨੂੰ ਸੁਚੱਜੇ ਮਾਰਗ ਤੇ ਪਾ ਕੇ, ਸੁਚੱਜੇ ਕੰਮ ਕਰਵਾ ਕੇ, ਧਰਤ ਕਾਇਆ ਸਾਧ ਕੈ ਵਿੱਚ ਦੇਹ ਕਰਤਾ ਬੀਉ। ਤੇ ਫਿਰ ਇਸ ਸਵੱਛ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਬੀਜ ਬੀਜੇ, ਪਰਮਾਤਮਾ ਦੇ ਨਾਮ ਦੀ ਯਾਦ ਫਿਰ ਅੰਦਰ ਟਿਕਾਵੇ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੇ, ਸੱਚੀ ਸਿੱਖਿਆ ਲੇ, ਕੂੜੀਆਂ ਸਿੱਖਿਆ ਨਾ ਲਏ, ਐਵੇਂ ਸਾਧਾਂ ਸੰਤਾਂ ਦੇ ਚਰਨਾਂ ਜਾ ਕੇ ਟੱਕਰਾਂ ਨਾ ਮਾਰੀ ਫਿਰੇ, ਜਾਦੂ ਟੂਣੇ ਨਾ ਸਿੱਖਦਾ ਫਿਰੇ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ, ਸੱਚੀ ਸਿੱਖ ਜਿਹੜੀ ਸੱਚ ਨਾਲ ਜੋੜੇ, ਉਹ ਲੇਵੇ ਸੱਚੇ ਗੁਰੂ ਤੋਂ। ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਫਿਰ ਐਸੀ ਸਿੱਖਿਆ ਰਾਹੀਂ ਹਿਰਦਾ ਐਸਾ ਕੋਮਲ ਹੋ ਜਾਏ ਕਿ ਜੀਵਾਂ ਉੱਤੇ ਦਇਆ ਆਵੇ, ਇਨਸਾਨ ਰਹਿਮਦਿਲ ਹੋ ਜਾਏ, ਇਨਸਾਨ ਕੋਝੀ ਸੋਚ ਵਾਲਾ, ਕੁਰਖ ਸੋਚ ਵਾਲਾ, ਕ੍ਰੋਧੀ, ਖੁੰਦਕੀ ਨਾ ਹੋਵੇ, ਕਿਛ ਪੁੰਨ ਦਾਨ ਕਰੇ ਤੇ ਉਹ ਲੋਕਾਂ ਨਾਲ ਪਿਆਰ ਪੈਦਾ ਹੋ ਜਾਏ, ਲੋਕਾਂ ਨਾਲ ਪਿਆਰ ਪੈਦਾ, ਲੋਕਾਂ ਪ੍ਰਤੀ ਦਇਆ ਪੈਦਾ ਹੋਵੇ ਤੇ ਕਿਸੇ ਨਾਲ ਕੋਈ ਵੰਡ ਛਕਣ ਦੀ ਮਰਿਆਦਾ ਦਿਲ 'ਚ ਆ ਬਣੇ, ਕਿਸੇ ਨਾਲ ਸਾਂਝ ਪਾਉਣ ਦੀ, ਕਿਸੇ ਦੇ ਦੁੱਖ ਦਰਦ ਦੂਰ ਕਰਨ ਦੀ, ਇਹ ਪੁੰਨ ਦਾਨ ਦੀ ਅਵਸਥਾ ਜਿਹੜੀ ਇਹ ਬਣ ਜਾਵੇ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ। ਸਭ ਤੋਂ ਸੱਚਾ ਤੀਰਥ ਇਹ ਸਾਡਾ ਸਰੀਰ ਜਿਹਦੇ ਅੰਦਰ ਆਤਮਾ ਵਸਦਾ ਹੈ, ਉਹਦੇ ਵਿੱਚ ਆਪਣੀ ਸੁਰਤੀ ਟਿਕਾ ਕੇ, ਸਰੀਰ ਵਿੱਚ ਨਹੀਂ, ਦਿਸਦੇ ਸੰਸਾਰ ਵਿੱਚ ਨਹੀਂ, ਉਸ ਸੱਚੇ ਰੂਪੀ ਨਿਰੰਕਾਰ ਰੂਪ ਜੋ ਅੰਦਰ ਵਸਦਾ ਹੈ, ਉਹਦੀ ਜੋਤ, ਉਹਦੇ ਵਿੱਚ ਸੁਰਤੀ ਟਿਕਾਵੇ, ਆਤਮਾ ਵਿੱਚ, ਆਤਮਾ ਦੇ ਤੀਰਥ ਨਿਵਾਸ ਕਰੇ। ਸੱਚ ਤਾਂ ਪਰ ਜਾਣੀਐ ਜਾਂ ਆਤਮ ਤੀਰਥ ਕਰੇ ਨਿਵਾਸ। ਮਨ ਨਿਵਾਸ ਕਿੱਥੇ ਕਰ ਰਿਹਾ ਹੈ? ਕੂੜ ਵਿੱਚ। ਇਹ ਕੂੜ ਵਿੱਚ ਆ ਬੈਠਾ ਹੋਇਆ ਹੈ। ਇਹ ਕੂੜ ਦੀ ਗੋਦ ਚੋਂ ਨਿਕਲ ਕੇ ਸੱਚ ਦੀ ਗੋਦ ਵਿੱਚ, ਆਤਮਾ ਦੀ ਗੋਦ 'ਚ ਆ ਕੇ ਬੈਠ ਜਾਏ। ਸਤਿਗੁਰੂ ਨੂੰ ਪੁੱਛ ਕੇ ਬਹਿ ਕਰੇ ਨਿਵਾਸ। ਸਤਿਗੁਰੂ ਤੋਂ ਰਾਹ ਪੁੱਛ ਕੇ, ਸਤਿਗੁਰੂ ਦੇ ਰਾਹੀਂ ਸੁਰਤੀ ਅੰਦਰ ਲਿਜਾ ਕੇ ਆਪਣੀ ਆਤਮਿਕ ਰੂਪ ਦੇ ਵਿੱਚ ਚੁੱਭੀਆਂ ਲਾਵੇ, ਉੱਥੇ ਆਤਮਿਕ ਇਸ਼ਨਾਨ ਕਰੇ, ਆਤਮਾ ਨੂੰ ਆਪਣਾ ਅਸਲਾ ਪਛਾਣੇ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਇਹ ਫਿਰ ਸੱਚ ਸਭਨਾਂ ਲਈ ਦਾਰੂ ਦਾ ਕੰਮ ਕਰਦਾ ਹੈ, ਦਵਾਈ ਦਾ ਕੰਮ ਕਰਦਾ, ਔਸ਼ਧੀ ਦਾ ਕੰਮ ਕਰਦਾ ਤੇ ਪਾਪ ਨੂੰ ਬਾਹਰ ਧੋ ਕੇ ਕੱਢ ਦਿੰਦਾ ਹੈ। ਕੂੜ ਨਾਲੋਂ ਸੁਰਤੀ ਹਟਾ ਕੇ, ਦੂਜੇ ਭਾਵ ਨਾਲੋਂ ਪਿੱਛੇ ਹਟ ਕੇ ਸੱਚ ਨਾਲ ਆ ਜੁੜਦਾ ਹੈ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਇਹ ਨਾਨਕ ਬੇਨਤੀ ਕਰਦਾ ਹੈ ਕਿ ਜਿਨ੍ਹਾਂ ਦੇ ਪੱਲੇ ਇਹ ਸੱਚ ਆ ਜਾਏ, ਜਿਨ੍ਹਾਂ ਦੇ ਹਿਰਦੇ ਵਿੱਚ ਸੱਚ ਆ ਕੇ ਵਸ ਜਾਏ, ਅਨੁਭਵ ਹੋ ਜਾਏ, ਉਹਨਾਂ ਨੂੰ ਇਹ ਪ੍ਰਾਪਤੀਆਂ ਹੁੰਦੀਆਂ ਨੇ, ਇਹ ਬਖਸ਼ਿਸ਼ ਉਹਨਾਂ ਉੱਤੇ ਹੁੰਦੀ ਹੈ। ਅੱਗੇ ਗੁਰੂ ਨਾਨਕ ਪਾਤਸ਼ਾਹ ਦੀ ਹੀ ਰਚਨਾ ਪੌੜੀ, ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਬਸ ਇਹੋ ਹੀ ਜਾਚਨਾ ਕਰੇ, ਇਹੋ ਅਰਦਾਸ ਕਰੇ ਕਿ ਮੈਨੂੰ ਤਲੀ ਖਾਕ, ਸਾਧ ਸੰਤਾਂ ਦੀ, ਗੁਰੂਆਂ ਦੇ ਚਰਨਾਂ ਦੀ ਧੂੜ ਮਿਲ ਜਾਏ, ਇਹੀ ਮੇਰੇ ਲਈ ਸਭ ਤੋਂ ਵੱਡਾ ਦਾਨ। ਦਾਨ ਮਹਿੰਡਾ ਮੇਰਾ ਤਲੀ ਖਾਕ, ਪੈਰਾਂ ਦੀ ਤਲੀਆਂ ਦੀ ਖਾਕ ਜੇ ਮਿਲੇ, ਜੇ ਮਿਲ ਜਾਏ ਤਾਂ ਮਸਤਕ ਲਾਈਏ, ਇਹ ਮਸਤਕ ਤੇ ਲਾਈਏ। ਭਾਵ ਗੁਰੂ ਦੀ ਪ੍ਰੀਤ ਮਨ ਵਿੱਚ ਵਸਾਈਏ। ਕੂੜਾ ਲਾਲਚ ਛੱਡੀਐ, ਹੋਏ ਇੱਕ ਮਨ ਅਲਖ ਧਿਆਈਐ। ਤੇ ਇਹ ਕੂੜ ਨਾਲ ਜਿਹੜੀ ਲਾਲਚ ਪਿਆ ਹੋਇਆ, ਕੂੜ ਦਾ ਲੋਭ ਪਿਆ ਹੋਇਆ, ਇਹ ਛੱਡ ਦਈਏ। ਸੱਚ ਨਾਲ ਪ੍ਰੀਤ ਪਾਈਏ, ਕੂੜ ਨਾਲੋਂ ਪ੍ਰੀਤ ਤੋੜੀਏ। ਕੂੜਾ ਲਾਲਚ ਛੱਡੀਐ, ਹੋਏ ਇੱਕ ਮਨ, ਇੱਕ ਮਨ ਹੋ ਕੇ, ਦੂਜੇ ਵਿੱਚ ਨਹੀਂ, ਦੁਬਿਧਾ ਵਿੱਚ ਨਹੀਂ, ਇੱਕ ਮਨ ਹੋ ਕੇ ਅਲੱਖ ਧਿਆਈਏ, ਉਸ ਪਰਮਾਤਮਾ ਧਿਆਨ ਧਰੀਏ ਜੋ ਲਖਿਆ ਨਹੀਂ ਜਾ ਸਕਦਾ, ਨਾ ਅੱਖਾਂ ਨਾਲ ਦਿਸਦਾ ਹੈ, ਨਾ ਉਹਨੂੰ ਪੂਰਨ ਤੌਰ ਤੇ ਉਹਦਾ ਦਰਸ਼ਨ ਕੀਤੇ ਜਾ ਸਕਦੇ ਨੇ, ਨਾਪਿਆ ਤੋਲਿਆ ਨਹੀਂ ਜਾ ਸਕਦਾ। ਉਸ ਪਰਮਾਤਮਾ ਧਿਆਨ ਧਰੇ। ਫਲ ਤਿਵ ਹੋ ਪਾਈਐ, ਜਿਵੇਂ ਹੀ ਕਾਰ ਕਮਾਈਐ। ਫਿਰ ਜਿਹੋ ਜਿਹੀ ਕਾਰ ਕਮਾਈ ਕਰਾਂਗੇ ਜ਼ਿੰਦਗੀ, ਜੈਸੇ ਕਰਮ ਕਰਾਂਗੇ ਵੈਸੇ ਫਲ ਪ੍ਰਾਪਤ ਹੋਣਗੇ। ਸੱਚ ਦੀ ਕਮਾਈ ਕਰਾਂਗੇ, ਸੱਚ ਪੱਲੇ ਵਸੇਗਾ। ਕੂੜ ਦੀ ਕਮਾਈ ਕਰਾਂਗੇ, ਵਿਕਾਰੀ ਬਣ ਜਾਵਾਂਗੇ, ਮੋਹ ਮਾਇਆ ਲੋਭ ਵਿੱਚ ਉਲਝ ਜਾਵਾਂਗੇ, ਦੂਜੇ ਪਾਪ ਵਿੱਚ ਫਸ ਕੇ ਹਉਮੈ ਵਿੱਚ, ਹਉਮੈ ਦੀ ਬਿਰਤੀ ਦੀ ਕਮਾਈ ਹੋਵੇਗੀ ਤੇ ਜਨਮ ਮਰਨ ਦਾ ਗੇੜ ਖੜਾ ਰਹੇਗਾ। ਤੇ ਜੈਸੀ ਕਮਾਈ ਕਰਾਂਗੇ ਵੈਸਾ ਫਲ ਪਾਵਾਂਗੇ। ਜੇ ਹੋਵੈ ਪੁਰਬ ਲਿਖਿਆ ਤਾਂ ਧੂੜ ਤਿਨ੍ਹਾਂ ਦੀ ਪਾਈਐ। ਜੇ ਆਪਣੇ ਕੀਤੇ ਪੁਰਬਲੇ ਕਿਤੇ ਚੰਗੇ ਕਰਮ ਪੱਲੇ ਹਨ ਤੇ ਪ੍ਰਭੂ ਦੀ ਨਜ਼ਰ ਕਰਮ ਹੈ, ਤੇ ਜੇ ਹੋਵੈ ਪੁਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਫਿਰ ਇਹ ਜਿਹੜੀ ਧੂੜ, ਜਿਹੜੀ ਦਾਣ ਮਹਿੰਡਾ ਤਲੀ ਖਾਕ, ਫਿਰ ਇਹ ਸਾਧ ਜਨਾਂ ਦੀ ਧੂੜ ਪ੍ਰਾਪਤ ਹੁੰਦੀ ਹੈ, ਸੱਚੇ ਸਾਧਾਂ ਦੀ, ਡੇਰੇਦਾਰਾਂ ਦੀ ਨਹੀਂ, ਝੂਠਿਆਂ ਦੀ ਨਹੀਂ। ਮਤ ਥੋੜੀ ਸੇਵ ਗਵਾਈਐ। ਜੇ ਥੋੜੀ ਮਤ ਵਾਲਿਆਂ ਦੇ ਲੜ ਲੱਗੇ ਜਾਵਾਂਗੇ ਤੇ ਸਾਡੀ ਮਤ ਵੀ ਥੋੜੀ ਹੋਵੇਗੀ, ਉਹਦੀ ਸਹੀ ਆਤਮ ਗਿਆਨ ਨਹੀਂ ਹੋਵੇਗਾ। ਤੇ ਥੋੜੀ ਮਤ ਨਾਲ ਸੇਵ ਗਵਾਈਐ, ਮਿਹਨਤ ਕੀਤੀ ਹੋਈ ਬੇਕਾਰ ਜਾਂਦੀ ਹੈ। ਥੋੜੀ ਮਤ ਨਾਲ ਕਰਮ ਕਾਂਡ ਕੀਤੀਆਂ, ਐਵੇਂ ਅਡੰਬਰ ਕੀਤੀਆਂ, ਕੂੜਾ ਮਾਰਗ ਅਪਣਾਇਆ, ਇਹ ਇਹ ਮਿਹਨਤ ਜਿਹੜੀ ਹੈ ਸੇਵ ਕੀਤੀ ਹੋਈ ਫਿਰ ਥਾਂ ਨਹੀਂ ਪੈਂਦੀ। ਇਹ ਸੇਵ ਕੀਤੀ ਹੋਈ ਮਿਹਨਤ ਗਵਾ ਲੈਂਦਾ ਬੰਦਾ। ਇਤਨੀ ਮਿਹਨਤ ਵੀ ਕਰਦਾ, ਸਰੀਰ ਨੂੰ ਵੀ ਖਪਾਉਂਦਾ, ਧਨ ਦੌਲਤ ਵੀ ਲੁਟਾਉਂਦਾ ਜਾ ਕੇ, ਪਰ ਇਹਨੂੰ ਆਤਮਿਕ ਜੀਵਨ ਦੀ ਕੋਈ ਪ੍ਰਾਪਤੀ ਨਹੀਂ ਹੁੰਦੀ, ਸੱਚ ਦਾ ਅਨੁਭਵ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।